ਮੇਰਾ ਜੀਅ ਕਰਦਾ ਬਹੁਤ ਹੁਣ ਕਿਸਾਂ ਕਰਨੇ ਨੂੰ, ਜੱਫੀ ਪਾਉਣ ਨੂੰ, ਦੁੱਧ ਪੀਣ ਨੂੰ ਤੇਰਾ। ਮੈਂ ਤਾਂ ਪੱਟਾਂ ਤੇ ਵੀ ਕਿਸਾਂ ਕਰਨੀਆਂ ਤੇਰੇ। ਮੋਟੇ ਮੇਰੇ ਕੋਲ ਆ ਜਾ ਯਾਰ, ਮੈਂ ਨੀ, ਮੈਨੂੰ ਤੂੰ ਚਾਹੀਦੀ ਆ ਹੁਣ। ਮੇਰਾ ਜੀਅ ਨੀ ਲੱਗਦਾ ਹੁਣ, ਫਿਰ ਕਹੇਂਗੀ ਕਹਿਣਾ ਨੀ ਮੰਨਦੇ, ਹੁਣ ਤੂੰ ਮੰਨਦੀ? ਰਾਤ ਨੂੰ ਇਕੱਠੇ ਪਵਾਂਗੇ ਸਰਵਿਸ ਕਰਕੇ ਤੇਰੀ।
ਬੀਤੇ ਦਿਨ ਹੀ ਭਾਈ Amritpal Singh Mehron ਨੇ ਇੱਕ ਗੁਰੂ ਘਰ ਦੇ ਵਿੱਚ ਰਹਿੰਦੇ ਬਾਬੇ ਦਾ ਕੁਟਾਪਾ ਕੀਤਾ ਸੀ, ਕਿਉਂਕਿ ਉਹ ਬਾਬਾ ਪਿੰਡ ਦੀਆਂ ਧੀਆਂ ਭੈਣਾਂ ਨਾਲ ਗਲਤ ਹਰਕਤਾਂ ਕਰਦਾ ਸੀ, ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਨਾਲ ਫਿਜ਼ੀਕਲੀ ਹੁੰਦਾ ਸੀਗਾ। ਜਦੋਂ ਇਹ ਗੱਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਪਤਾ ਲੱਗੀ ਤਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਨੂੰ ਕਿਸੇ ਬਹਾਨੇ ਦੇ ਨਾਲ ਬਾਹਰ ਬੁਲਾਇਆ ਤੇ ਬਾਹਰ ਆ ਕੇ ਉਹਦਾ ਕੁਟਾਪਾ ਕੀਤਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਉਸ ਬਾਬੇ ਦੇ ਮੂੰਹੋਂ ਮਨਾਈਆਂ ਗਈਆਂ ਨੇ। ਪਰ ਉੱਥੇ ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਉਹ ਬਾਬਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਉੱਪਰ ਦੋਸ਼ ਲਾਉਂਦਾ ਪਿਆ ਕਿ ਇਹ ਵੀਹ ਪੱਚੀ ਜਾਣੇ ਆਏ ਤੇ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ। ਤੇ ਨਾਲ ਦੀ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਉਸ ਬਾਬੇ ਦੀ ਰਿਕਾਰਡਿੰਗ ਵੀ ਵਾਇਰਲ ਕੀਤੀ, ਜਿੱਥੇ ਕਿ ਉਹ ਬਾਬਾ ਉਸ ਕੁੜੀ ਨੂੰ ਸ਼ਿਮਲਾ ਜਾਂ ਮਨਾਲੀ ਜਾਣ ਲਈ ਮਨਾਉਂਦਾ ਪਿਆ ਗਾ ਤੇ ਉਹ ਕੁੜੀ ਵੀ ਤਿਆਰ ਹੁੰਦੀ ਪਈ ਆ ਬਾਬੇ ਨਾਲ ਸਾਰਾ ਕੁਝ ਕਰਨ ਵਾਸਤੇ। ਬਾਕੀ ਤੁਸੀਂ ਅੱਗੇ ਉਹ ਛੋਟੀ ਜਿਹੀ ਰਿਕਾਰਡਿੰਗ ਜ਼ਰੂਰ ਸੁਣੇ। ਤੇ ਤੇ ਇੱਥੇ ਦੇਖਿਆ ਜਾਵੇ ਤਾਂ ਇਕੱਲਾ ਬਾਬਾ ਵੀ ਕਸੂਰਵਾਰ ਨਹੀਂ ਹੈਗਾ, ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਉਹ ਕੁੜੀ ਦੀ ਵੀ ਸਹਿਮਤੀ ਹੁੰਦੀ ਸੀ, ਜੋ ਤੁਸੀਂ ਇਸ ਰਿਕਾਰਡਿੰਗ ਦੇ ਵਿੱਚ ਸੁਣੋਗੇ। ਉਹ ਕੁੜੀ ਵੀ ਬਾਬੇ ਨੂੰ ਕਹਿੰਦੀ ਹੁੰਦੀ ਸੀ ਕਿ ਆਪਾਂ ਸ਼ਿਮਲੇ ਚੱਲਦੇ ਆਂਗੇ, ਆਪਾਂ ਉੱਥੇ ਟੂਰ ਕੱਢ ਕੇ ਆਉਣੇ ਆ ਤੇ ਆਪਾਂ ਇਕੱਠੇ ਰਵਾਂਗੇ। ਬਾਕੀ ਤੁਸੀਂ ਅੱਗੇ ਉਹ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਤੇ ਬਾਬੇ ਦੀ ਇੱਕ ਇੱਥੇ ਬਹੁਤ ਵੱਡੀ ਗਲਤੀ ਇਹ ਸੀ ਕਿ ਉਹ ਬਾਬਾ ਗੁਰੂ ਘਰ ਦੇ ਵਿੱਚ ਹੀ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਸੀਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਮਿਲਾਂਗੇ ਕਿਵੇਂ ਫਿਰ?
ਮੈਂ ਉਹੀ ਹੁਣ ਤੁਹਾਨੂੰ ਤੁਸੀਂ ਦੱਸੋ ਕੀ ਕਰਨਾ ਯਾਰ, ਮੈਂ ਨੀ, ਮੈਂ ਤਾਂ ਹੁਣ ਜਾਣਾ ਵਾ ਬਸ।
ਮੇਰੀ ਜਾਨ, ਮੈਂ ਤਿਆਰ ਹਾਂ, ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ ਹੁਣ ਇਹ ਆ ਵੀ ਲੈ ਚੱਲਦਾ ਤੈਨੂੰ, ਤੇ ਵੀ ਜੇ ਹੁਣ ਇਹ ਮੇਰੇ ਨਾਲ ਹੋਣਗੇ। ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ।
ਇਹਨਾਂ ਨੂੰ ਹਾਂਜੀ।
ਆਪਾਂ ਉੱਥੇ ਰੂਮ ਲੈ ਕੇ ਦੋ ਰੂਮ ਲਵਾਂਗੇ।
ਹਾਂਜੀ।
ਤੇਰਾ ਅਲੱਗ ਲੈ ਦਾਂਗੇ।
ਹਾਂਜੀ।
ਤੇ ਇੱਧਰ ਅਲੱਗ ਲੈ ਦਾਂਗੇ, ਤੇ ਮੈਂ ਤੇਰੇ ਵਾਲੇ ਚ ਆ ਜਾਊਂਗਾ ਆਪੇ।
ਓਕੇ।
ਨਾਲ ਨਾਲ ਰੂਮ ਹੋਣਗੇ ਇਕੱਠੇ ਹੀ।
ਹਾਂਜੀ, ਫੇਰ ਫੇਰ ਨੀ ਉਹਨਾਂ ਨੂੰ ਡਾਊਟ ਹੋਊਗਾ?
ਤੇ ਫੇਰ ਨੀ ਹੋਣਾ, ਫੇਰ ਤਾਂ ਇਹ ਹੁੰਦਾ ਵੀ ਇਕੱਠੇ ਗਏ ਆ ਤੇ ਸੌ ਗੱਲਬਾਤ ਕਰਨੀ ਹੁੰਦੀ, ਦੁੱਖ ਸੁੱਖ ਕਰਨਾ ਹੁੰਦਾ ਵੈਸੇ ਹੀ। ਹੁਣ ਪਹਿਲਾਂ ਮੈਨੂੰ ਇਹ ਦੱਸ ਵੀ ਜਾਣਾ ਕਿੱਥੇ ਆ?
ਉੱਥੇ ਹੀ ਹਿਮਾਚਲ।
ਹਿਮਾਚਲ ਦੀ ਬੱਚੀ, ਹਿਮਾਚਲ ਦੇ ਕਿੱਥੇ ਜਾਣਾ?
ਹਿਮਾਚਲ ਚ ਹੋਟਲ ਤੇ ਚੱਲਾਂਗੇ।